ਕਰੋ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਵਿਆਜ ਭਰੀ ਜਾਂਦੇ ਹੋ ਔਖੇ ਸੁਖਾਲੇ, ਤਾਂ ਤੁਹਾਨੂੰ ਬਾਈ ਜ਼ਮੀਨ ਵੇਚਣ ਦੀ ਲੋੜ ਨਹੀਂ, ਤੁਹਾਡਾ ਕੁਝ ਵਿਕੂਗਾ ਨਹੀਂ, ਤੁਹਾਡਾ ਕਰਜ਼ਾ ਬ੍ਰਦਰ ਉਤਰੂਗਾ। ਸੌ ਪਰਸੈਂਟ ਨਹੀਂ, ਦੋ ਸੌ ਪਰਸੈਂਟ, ਕਿਉਂਕਿ ਵੈਲਿਊ ਘਟ ਜਾਂਦੀ ਆ। ਕ੍ਰੌਪਸ ਦੇ ਰੇਟ ਕਿੱਥੇ ਚਲੇ ਜਾਣੇ ਨੇ ਆਪਣੇ ਫਸਲਾਂ ਦੀ, ਆਪਣੀ ਇਨਕਮ ਕਿੱਥੇ ਚਲੀ ਜਾਣੀ ਹੈ, ਹਨਾ? ਮੈਂ ਮੇਰਾ ਇਹ ਮੰਨਣਾ ਹੈ ਕਿ ਜੇ ਕੋਈ ਬੰਦਾ, ਮੈਂ ਪਲਪ ਤੋਂ ਥੋੜਾ ਜਿਹਾ ਮੈਂ ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਅੱਜ ਆਪਾਂ ਇੱਕ ਰੀਲ ਪਾਈ ਸੀ ਕਿ ਜਿਹੜਾ ਆਪਣਾ ਕਰਜ਼ਾ ਹੈ ਉਹ ਆਟੋਮੈਟਿਕਲੀ ਆਪਣੇ ਆਪ ਹੀ ਕਿਵੇਂ ਘਟ ਰਿਹਾ। ਇਹਦੇ 'ਚ ਬ੍ਰਦਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੈਂ ਇਨਫਲੇਸ਼ਨ ਰੇਟ ਕੈਲਕੂਲੇਟ ਕੀਤਾ ਸੀ, ਬਹੁਤ ਬੰਦਿਆਂ ਦੇ ਉਹ ਸਮਝ ਨਹੀਂ ਆਇਆ। ਜਿਹੜੀ ਪੈਸੇ ਦੀ ਤਾਕਤ ਘਟਦੀ ਹੈ, ਪੈਸੇ ਦੀ ਤਾਕਤ ਕਿਵੇਂ ਘਟਦੀ ਆ? ਤੁਸੀਂ ਕਿਸੇ ਸਰਕਾਰੀ ਮੁਲਾਜ਼ਮ ਨੂੰ ਪੁੱਛ ਕੇ ਦੇਖਿਓ, ਜਿਹੜੀ ਉਹਨਾਂ ਦੀ ਸੈਲਰੀ ਆ ਨਾ, ਹਰ ਸਾਲ ਉਹਦੇ 'ਚ ਇਨਫਲੇਸ਼ਨ ਰੇਟ ਜੁੜਦਾ, ਉਹਨਾਂ ਦੀ ਸੈਲਰੀ ਵੱਧਦੀ ਆ। ਮੰਨ ਲਓ ਕਿਸੇ ਦੀ ਸੈਲਰੀ ਚਾਲੀ ਹਜ਼ਾਰ ਆ, ਉਹਦੇ 'ਚ ਜੋ ਵੀ ਸਟੇਟ ਇਨਫਲੇਸ਼ਨ ਰੇਟ ਮੰਨਦੀ ਆ ਨਹੀਂ, ਉਹ ਜਿਹੜਾ ਪੈਸਾ ਉਹ ਤੁਹਾਡੇ ਉਹਦਾ ਚੋਂ ਖਾਤੇ ਦੇ ਵਿੱਚੋਂ ਐਡ ਕਰ ਦਿੱਤਾ ਜਾਂਦਾ। ਮੰਨ ਕੇ ਚੱਲੋ ਜੇ ਚਾਲੀ ਹਜ਼ਾਰ ਕਿਸੇ ਦੀ ਅੱਜ ਸੈਲਰੀ ਆ, ਤਾਂ ਉਹਦੇ 'ਚ ਜਿੰਨਾ ਇਨਫਲੇਸ਼ਨ ਰੇਟ ਚੱਲ ਰਿਹਾ ਉਹ ਜੋੜ ਕੇ ਉਹਨੂੰ ਅਗਲੇ ਸਾਲ ਸੈਲਰੀ ਦਿੱਤੀ ਜਾਊਗੀ। ਹੁਣ ਗੱਲ ਆ ਗਈ ਆਪਣੇ ਕਰਜ਼ੇ ਤੇ, ਚਾਹੇ ਉਹ ਆਪਣਾ ਲਿਮਟ ਦਾ ਕਰਜ਼ਾ, ਚਾਹੇ ਆਪਣਾ Loan ਦਾ ਕਰਜ਼ਾ, ਟਰੈਕਟਰ ਦਾ ਕਰਜ਼ਾ, ਕਾਰ ਦਾ ਕਰਜ਼ਾ। ਦੇਖੋ, ਪਹਿਲੀ ਗੱਲ ਮੈਂ ਕਲੀਅਰ ਕਰਦਾ, ਜਿਹੜਾ ਬ੍ਰਦਰ ਆਪਾਂ ਨੇ ਪੈਸੇ ਵਰਤੇ ਨੇ, ਵਿਆਜ ਤਾਂ ਭਰਨਾ ਹੀ ਭਰਨਾ, ਇਹਦੇ 'ਚ ਤਾਂ ਕੋਈ ਦੋ ਰਾਵਾਂ ਹੈ ਨਹੀਂ, ਨਾ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਹੈ। ਹੁਣ ਬਹੁਤ ਬੰਦੇ ਕਹਿੰਦੇ ਨੇ ਬਾਈ ਸਾਡੀ ਪੰਜ ਲੱਖ ਦੀ ਲਿਮਟ ਆ, ਅਸੀਂ ਉਦੋਂ ਵੱਧ ਵਿਆਜ ਭਰਤਾ। ਬਾਈ ਉਹ ਲਿਮਟ ਦਾ ਤੁਸੀਂ ਕੰਮ ਕਿੰਨੇ ਸਾਰੇ ਨੇ ਇਹ ਵੀ ਦੇਖ ਲਓ ਨਾ, ਉਹ ਤਾਂ ਰੱਖ ਦੋ ਇੱਕ ਪਾਸੇ। ਆਪਾਂ ਗੱਲ ਕਰਦੇ ਆ ਇਨਫਲੇਸ਼ਨ ਰੇਟ ਦੀ। ਹੁਣ ਜੇ ਅੱਜ ਆਪਾਂ ਅੱਜ ਦੋ ਹਜ਼ਾਰ ਪੱਚੀ ਚੱਲਦਾ, ਤੁਸੀਂ ਦੋ ਹਜ਼ਾਰ ਪੰਜ ਤੇ ਚਲੇ ਜਾਓ ਵੀਹ ਸਾਲ ਪਹਿਲਾਂ, ਉਦੋਂ ਤੁਸੀਂ ਮੰਨ ਕੇ ਚੱਲੋ ਇੱਕ ਲੱਖ ਦੀ ਲਿਮਟ ਲਈ ਸੀ, ਹਨਾ, ਇੱਕ ਲੱਖ ਦੀ। ਦੋ ਹਜ਼ਾਰ ਪੰਜ ਚ ਇੱਕ ਲੱਖ ਕਿੰਨੀ ਕੰਮ ਕਰਦਾ ਸੀ, ਇੱਕ ਲੱਖ ਚ ਜਾਨ ਕਿੰਨੀ ਸੀ, ਕਦੇ ਆਪਾਂ ਇਹ ਸੋਚਣ ਦੀ ਕੋਸ਼ਿਸ਼ ਕਰੀ? ਇੱਕ ਲੱਖ ਉਦੋਂ ਆਪਾਂ ਨੂੰ ਕਿੰਨਾ ਔਖਾ ਜੁੜਦਾ ਸੀ, ਇਹ ਵੀ ਆਪਾਂ ਸੋਚਣ ਦੀ ਕੋਸ਼ਿਸ਼ ਕਰੋ। ਉਹੀ ਇੱਕ ਲੱਖ ਤੁਸੀਂ ਦੋ ਹਜ਼ਾਰ ਪੱਚੀ ਚ ਸੋਚ ਕੇ ਦੇਖੋ, ਦੋ ਹਜ਼ਾਰ ਪੱਚੀ ਚ ਕੀ ਆ, ਉਹਦੀ ਵੈਲਿਊ ਹੀ ਕੁਛ ਨਹੀਂ, ਕ੍ਰੌਪਸ ਦੇ ਰੇਟ ਕਿੰਨੇ ਵੱਧ ਜਾਂਦੇ ਨੇ। ਮੈਂ ਇਹ ਵੀ ਮੰਨਦਾ ਕਿ ਜਿਹੜੀ ਪੈਸੇ ਦੀ ਪਾਵਰ ਆ, ਪਰਚੇਸਿੰਗ ਪਾਵਰ ਆ, ਉਹ ਘਟਦੀ ਹੀ ਘਟਦੀ ਆ, ਪਰ ਕੋਈ ਮੰਨੇ ਨਾ ਮੰਨੇ, ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਜਿਹੜਾ ਇਨਫਲੇਸ਼ਨ ਰੇਟ ਆ ਉਹ ਤੁਹਾਨੂੰ ਫਾਇਦਾ ਦਿੰਦਾ ਹੀ ਦਿੰਦਾ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ, ਜਿਹੜਾ ਤੁਸੀਂ ਐਲ ਆਈ ਸੀ ਕਰਾਉਂਦੇ ਹੋ, ਐਲ ਆਈ ਸੀ ਕੀ ਆ? ਅੱਜ ਜੀ ਆਪਾਂ ਕਿਸ਼ਤਾਂ ਭਰਤੀਆਂ, ਇੰਨੇ ਸਾਲ ਬਾਅਦ ਤੁਹਾਨੂੰ ਇੰਨੇ ਪੈਸੇ ਹੋ ਜਾਣੇ ਨੇ, ਹਨਾ। ਆਪਾਂ ਕਹਿੰਦੇ ਵੀ ਡੇਢ ਕੁ ਲੱਖ ਭਰਿਆ ਸੀ, ਆਪਾਂ ਨੂੰ ਪੰਜ ਮਿਲ ਗਿਆ, ਪਰ ਆਪਾਂ ਕਦੇ ਇਹ ਸੋਚਿਆ ਵੀ ਇਨਫਲੇਸ਼ਨ ਕੀ ਆ? L I C totally inflation ਤੇ ਖੇਡਦਾ, ਉਹਦਾ ਸਿਸਟਮ ਹੀ ਇਹ ਆ ਇਨਫਲੇਸ਼ਨ। ਪਰ ਗੱਲ ਇਹ ਆ ਵੀ ਚਲੋ ਆਪਾਂ ਨੂੰ ਪੈਸੇ ਜੁੜ ਜਾਂਦੇ ਨੇ, ਹਨਾ, ਪਰ ਉਹ ਇਨਫਲੇਸ਼ਨ ਤੇ ਕੰਮ ਕਰਦੇ ਨੇ। ਹੁਣ ਇਨਫਲੇਸ਼ਨ ਆ ਜਿਹੜਾ, ਉਹ ਆਪਾਂ ਨੂੰ ਕੀ, ਆਪਣੇ Loan 'ਚ ਕੀ ਰੋਲ ਪਲੇ ਕਰਦਾ। ਮੰਨ ਲਓ ਅੱਜ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਤੁਸੀਂ ਵੀਹ ਲੱਖ ਦੀ, ਇੱਕ ਲੱਖ ਦੀ, ਦਸ ਲੱਖ ਦੀ, ਜਿੰਨੇ ਦੀ ਵੀ ਲਿਮਟ ਕਰਾ ਲਈ, ਹਨਾ। ਅੱਜ ਦਸ ਲੱਖ ਵੀਹ ਲੱਖ ਦੀ ਵੈਲਿਊ ਕੀ ਆ ਅੱਜ ਤੋਂ ਵੀਹ ਸਾਲ ਨੂੰ ਕੀ ਹੋਊਗੀ? ਆਪਾਂ ਨੂੰ ਭਰਨਾ ਸੌਖਾ ਹੋ ਜਾਣਾ ਯਾਰ, ਬਿਲਕੁਲ ਹੀ ਸੌਖਾ ਹੋ ਜਾਂਦਾ, ਕਿਉਂਕਿ ਵੈਲਿਊ ਘਟ ਜਾਂਦੀ ਆ। ਕ੍ਰੌਪਸ ਦੇ ਰੇਟ ਕਿੱਥੇ ਚਲੇ ਜਾਣੇ ਨੇ ਆਪਣੇ ਫਸਲਾਂ ਦੀ, ਆਪਣੀ ਇਨਕਮ ਕਿੱਥੇ ਚਲੀ ਜਾਣੀ ਹੈ, ਹਨਾ? ਮੈਂ ਮੇਰਾ ਇਹ ਮੰਨਣਾ ਹੈ ਕਿ ਜੇ ਕੋਈ ਬੰਦਾ, ਮੈਂ ਤੋਂ ਥੋੜਾ ਜਿਹਾ ਮੈਂ ਪੋਜ਼ਿਟਿਵ ਵੀ ਸੋਚਦਾ, ਜੇ ਕੋਈ ਬੰਦਾ ਆਪਣਾ ਲਿਮਟ ਦਾ ਕਰਜ਼ਾ, Loan ਦਾ ਕਰਜ਼ਾ, ਜਿੰਨਾ ਵੀ ਉਹ ਸਿਰ ਕਰਜ਼ਾ, ਉਹਨੂੰ ਵਧਣ ਨਹੀਂ ਦਿੰਦਾ, ਤਾਂ ਮੈਂ ਡੈਫੀਨੇਟਲੀ ਕਹਿ ਸਕਦਾ ਉਹ ਬੰਦਾ ਕਦੇ ਫੇਲ ਨਹੀਂ ਹੋਊਗਾ। ਗਰੰਟੀ ਹੈ ਇਸ ਗੱਲ ਦੀ। ਕਿਉਂਕਿ ਜੇ ਅੱਜ ਤੁਸੀਂ ਵੀਹ ਲੱਖ ਦੇਣਾ, ਇਹੀ ਤੁਸੀਂ ਤੀਹ ਲੱਖ ਬਾਰੇ ਸੋਚ ਕੇ ਦੇਖੋ, ਵੀਹ ਸਾਲ ਬਾਅਦ ਬਾਰੇ ਸੋਚ ਕੇ ਦੇਖੋ, ਵੀਹ ਲੱਖ ਤੁਸੀਂ ਉਈਓ ਕਮਾ ਲਓਗੇ। ਬਹੁਤ ਸੌਖਾ ਹੋ ਜਾਂਦਾ ਕਮਾਉਣਾ ਤੇ ਉਹਨੂੰ ਪੇ ਆਫ ਕਰਨਾ। ਇਸ ਕਰਕੇ ਤੁਹਾਡਾ ਕਰਜ਼ਾ ਆਟੋਮੈਟਿਕਲੀ ਉਤਰ ਰਿਹਾ। ਉਹ ਕਿਵੇਂ ਉਤਰ ਰਿਹਾ, ਆਜੋ ਮੈਂ ਤੁਹਾਨੂੰ ਬਲੈਕ ਬੋਰਡ ਤੇ ਥੋੜਾ ਸਮਝਾ ਦਿੰਦਾ ਜੀ। ਸੋਹਣਿਓ, ਹੁਣ ਆਜੋ ਬਲੈਕ ਬੋਰਡ ਤੇ। ਇੰਡੀਆ 'ਚ ਕੀ ਮੰਨਿਆ ਜਾਂਦਾ ਹੈ ਵੀ ਚਾਰ ਤੋਂ ਛੇ ਪਰਸੈਂਟ ਤੱਕ ਇਨਫਲੇਸ਼ਨ ਆ। ਵੈਸੇ ਕੁਝ ਕਹੀ ਜਾਣ, ਛੇ ਪਰਸੈਂਟ ਤੋਂ ਵੀ ਇਨਫਲੇਸ਼ਨ ਰੇਟ ਉੱਪਰ ਆ, ਇੰਨਾ ਇਨਫਲੇਸ਼ਨ ਆ ਇੰਡੀਆ 'ਚ। ਅਪ ਮੈਂ ਇਹਨੂੰ ਛੇ ਪਰਸੈਂਟ ਤੋਂ ਉੱਪਰ ਮੰਨਦਾ। ਚਲੋ ਆਪਾਂ ਇੱਥੇ ਛੇ ਪਰਸੈਂਟ ਇਨਫਲੇਸ਼ਨ ਲਾ ਲਿਆ। ਇਨਫਲੇਸ਼ਨ ਕੀ ਹੁੰਦਾ? ਸਿੱਕੇ ਦੀ ਪਸਾਰ ਦਰ ਜਾਂ ਮੁੰਦਰਾ ਸਫੀਤੀ, ਜਿਹੜੀ ਪੈਸੇ ਦੀ ਜਾਨ ਘਟਦੀ ਆ। ਮੈਂ ਇਹ ਵੀ ਇਹ ਚ ਐਡ ਆਨ ਕਰਦਾ, ਜਿਹੜਾ ਤੁਹਾਡੇ ਖਾਤੇ 'ਚ ਪਿਆ ਪੈਸਾ ਉਹਦੀ ਵੀ ਜਾਨ ਘਟਣੀ ਆ, ਹਨਾ? ਉਹ ਵੀ ਚਲੋ ਹੁਣ ਵਿਆਜ ਵੀ ਜੋੜ ਕੇ ਉਹ ਵਧੀ ਜਾਂਦਾ ਨਹੀਂ, ਉਹ ਅੱਡ ਗੱਲ ਆ, ਪਰ ਪੈਸੇ ਦੀ ਵੈਲਿਊ ਜੇ ਉਨੀ ਅਮਾਉਂਟ ਨੂੰ ਆਪਾਂ ਲਾਈਏ ਤਾਂ ਜੇ ਤੁਹਾਡੇ ਖਾਤੇ 'ਚ ਪਿਆ ਹੋਊਗਾ ਉਹ ਵੀ ਘਟੂਗਾ ਨਾ। ਖਾਤੇ ਤਾਂ ਚਲ ਆਪਣੇ ਪਿਆ ਨਹੀਂ ਹੁੰਦਾ। ਹੁਣ ਆਪਾਂ ਲਾ ਲਓ ਇੱਕ ਲੱਖ ਰੁਪਈਆ ਇਹਦੀ ਵੈਲਿਊ ਵੀਹ ਸਾਲ ਬਾਅਦ, ਹੁਣ ਪੱਚੀ ਚੱਲਦਾ, ਪੱਚੀ ਦਸ ਪੈਂਤੀ ਦਸ, ਦੋ ਹਜ਼ਾਰ ਪੰਤਾਲੀ ਚ ਕੁੱਲ ਇਕੱਤੀ ਹਜ਼ਾਰ ਇੱਕ ਸੌ ਅੱਸੀ ਰਹਿ ਜਾਣੀ ਹੈ। ਜੇ ਤੁਹਾਡੇ ਸਿਰ ਇੱਕ ਲੱਖ ਦਾ ਕਰਜ਼ਾ ਤਾਂ ਉਹ ਇੰਨੇ ਦਾ ਰਹਿ ਜਾਣਾ। ਤੁਹਾਨੂੰ ਇੱਕ ਲੱਖ ਰੁਪਈਆ ਭਰਨ ਲੱਗੇ ਇੰਨੀ ਕੁ ਤਕਲੀਫ ਹੋਣੀ ਆ ਜਿੰਨੀ ਅੱਜ ਇਕੱਤੀ ਹਜ਼ਾਰ ਇੱਕ ਸੌ ਅੱਸੀ ਭਰਨ ਵੇਲੇ ਹੁੰਦੀ। ਇੰਨੀ ਕੁ ਤਕਲੀਫ ਹੋਊਗੀ ਤੁਹਾਨੂੰ ਇੱਕ ਲੱਖ ਰੁਪਈਆ ਦੇਣ ਲੱਗੇ। ਇਹ ਆਹ ਵੈਲਿਊ ਰਹਿ ਜਾਣੀ ਆ ਉਹਦੀ। ਤੁਹਾਡੀ ਕ੍ਰੌਪਸ ਦੇ ਰੇਟ ਵੱਧ ਜਾਣੇ ਨੇ, ਤੁਹਾਡੀ ਅਰਨਿੰਗ ਵੱਧ ਜਾਣੀ ਆ। ਮੈਂ ਬਾਰ-ਬਾਰ ਕਹਿਣਾ, ਜਿਹੜਾ ਤੁਹਾਡੇ ਕੋਲ ਆ ਉਹਦੀ ਵੀ ਜਾਨ ਘਟੂਗੀ। ਨਹੀਂ ਬੇਸ਼ੱਕ ਪਰ ਉਹਦੀ ਘਟੇ, ਪਰ ਇਹ ਮੇਰਾ ਨਿੱਜੀ ਤੌਰ ਤੇ ਮੰਨਣਾ, ਤੁਸੀਂ ਕਦੇ ਬਹਿ ਕੇ ਸੋਚ ਕੇ ਦੇਖਿਓ, ਇਹ ਤੁਹਾਨੂੰ ਫਾਇਦਾ ਹੁੰਦਾ ਹੀ ਹੁੰਦਾ ਕਰਜ਼ੇ 'ਚ। ਜੇ ਤੁਸੀਂ ਆਪਣੇ ਕਰਜ਼ੇ ਤੇ ਫੁੱਲ ਸਟਾਪ ਲਾ ਲਿਆ, ਥੋੜਾ ਜਿਹਾ ਮੈਂ ਪੋਜ਼ਿਟਿਵ ਵੀ ਸੋਚਦਾ, ਮੈਂ ਮਨਫੀ ਕਦੇ ਸੋਚਿਆ ਹੀ ਨਹੀਂ। ਮੈਂ ਤਾਂ ਹੀ ਤੁਹਾਨੂੰ ਕਹਿਣਾ ਨਾ ਵੀ ਚੱਲ ਜ਼ਿਮੀਂਦਾਰ ਉੱਠਣ, ਨੈਗੇਟਿਵ ਤਾਂ ਹਰੇਕ ਹੀ ਕਰੀ ਜਾਂਦਾ। ਨਹੀਂ, ਤੁਹਾਡਾ ਕਰਜ਼ਾ ਜੇ ਤੁਸੀਂ ਫੁੱਲ ਸਟਾਪ ਲਾ ਲਿਆ, ਤੁਹਾਡਾ ਕਰਜ਼ਾ ਵੱਧ ਨਹੀਂ ਰਿਹਾ, ਤੁਸੀਂ ਵਿਆਜ ਭਰ ਰਹੇ ਹੋ, ਤਾਂ ਤੁਸੀਂ ਕਦੇ ਫੇਲ ਨਹੀਂ ਹੁੰਦੇ। ਮੈਂ ਤੁਹਾਨੂੰ ਗਾਰੰਟੀ ਦਿੰਦਾ, ਕਦੇ ਵੀ ਤੁਸੀਂ ਫੇਲ ਨਹੀਂ ਹੋਵੋਗੇ। ਫੇਰ ਜੇ ਇੱਕ ਲੱਖ ਰੁਪਈਏ ਨੂੰ ਆਪਾਂ ਦਸ ਸਾਲ ਬਾਅਦ ਲਾਈਏ, ਦੋ ਹਜ਼ਾਰ ਪੈਂਤੀ ਚ ਇੱਕ ਲੱਖ ਕਿੰਨਾ ਹੋਊਗਾ? ਪਚਵੰਜਾ ਹਜ਼ਾਰ ਅੱਠ ਸੌ ਚਾਲੀ ਰੁਪਈਏ ਹੋਣਗੇ। ਅੱਧ ਤੇ ਆ ਖੜਨਾ ਦਸ ਸਾਲ ਦੇ ਵਿੱਚ ਪੈਸੇ ਦੀ ਵੈਲਿਊ ਨੇ। ਇਟ ਮੀਨ ਤੁਹਾਡਾ ਕਰਜ਼ਾ ਦਸ ਸਾਲ ਚ ਅੱਧਾ ਰਹਿ ਗਿਆ ਯਾਰ, ਵੀਹ ਸਾਲ ਚ ਤੁਹਾਡਾ ਤੀਜਾ ਹਿੱਸਾ ਹੀ ਰਹਿ ਗਿਆ। ਨਹੀਂ, ਇੱਕ ਲੱਖ ਰੁਪਈਆ ਤੀਹ ਸਾਲ ਬਾਅਦ ਛੇ ਪਰਸੈਂਟ ਦੇ ਇਨਫਲੇਸ਼ਨ ਰੇਟ ਨਾਲ ਸਤਾਰਾਂ ਹਜ਼ਾਰ ਚਾਰ ਸੌ ਦਸ ਰੁਪਈਏ ਰਹਿ ਜਾਣਗੇ। ਹੁਣ ਤੁਸੀਂ ਕਦੇ ਇਹ ਬਹਿ ਕੇ ਸੋਚ ਕੇ ਦੇਖਿਓ, ਜੇ ਤੁਸੀਂ ਹੁਣ ਇੱਥੇ ਵਿਦਵਾਨਤਾ ਤਾਂ ਬਹੁਤ ਹੋਣੀ ਹੈ, ਮੈਨੂੰ ਪਤਾ ਆਪਣੇ ਲੋਕਾਂ ਨੂੰ ਆਦਤ ਹੈ, ਇਹ ਹਟ ਨਹੀਂ ਸਕਦੇ। ਤੁਸੀਂ ਉੱਨੀ ਸੌ ਪਚਾਨਵੇਂ ਚ ਮੰਨ ਲਓ ਦੋ ਲੱਖ ਰੁਪਈਆ ਲਿਆ ਸੀ, ਉਦੋਂ ਦੋ ਲੱਖ ਦੀ ਵੈਲਿਊ ਦੇਖੋ ਕਿੱਡੀ ਬੜੀ ਸੀ, ਨਹੀਂ? ਅੱਜ ਤੁਹਾਨੂੰ ਦੋ ਲੱਖ ਰੁਪਈਆ ਭਰਨ ਲੱਗੇ ਲੱਗਣਾ ਹੀ ਕੁਛ ਨਹੀਂ। ਕੁੱਲ ਤਿੰਨ ਕਿੱਲਿਆਂ ਦੀ ਜੀਰੀ ਆ। ਤੁਸੀਂ ਉੱਨੀ ਸੌ ਪਚਾਨਵੇਂ ਚ ਹਿਸਾਬ ਲਾ ਕੇ ਦੇਖੋ, ਦੋ ਲੱਖ ਦੀ ਜੀਰੀ ਛੇ ਸੱਤ ਅੱਠ ਕਿੱਲਿਆਂ ਚ ਜਾ ਕੇ ਕਿਤੇ ਮਸਾਂ ਹੁੰਦੀ ਸੀ, ਖਨੀ ਦਸ ਚ ਹੁੰਦੀ ਹੋਵੇ। ਇਹ ਵੀ ਦੇਖੋ ਨਾ ਆਪਾਂ, ਇਹ ਐਸ ਹਿਸਾਬ ਨਾਲ ਜਿਹੜਾ ਤੁਹਾਡਾ ਕਰਜ਼ਾ ਹੈ ਬਾਏ ਡਿਫਾਲਟ ਆਪਣੇ ਆਪ ਹੀ ਉਤਰੀ ਜਾ ਰਿਹਾ, ਚਾਹੇ ਉਹ ਤੁਹਾਡੀ ਲਿਮਟ ਆ, ਚਾਹੇ ਉਹ ਤੁਹਾਡਾ Loan ਆ, ਚਾਹੇ ਉਹ ਤੁਹਾਡਾ ਹਾਊਸ Loan ਆ, ਚਾਹੇ ਉਹ ਤੁਹਾਡਾ ਕਾਰ ਦਾ Loan ਆ, ਨਹੀਂ, ਇਹ ਤੁਹਾਡਾ ਆਟੋਮੈਟਿਕ ਉਤਰਨਾ ਇਨਫਲੇਸ਼ਨ ਦੇ ਹਿਸਾਬ ਨਾਲ। ਇਸੇ ਕਰਕੇ ਬ੍ਰਦਰ ਯਾਰ ਵਿਆਜ ਲਿਆ ਜਾਂਦਾ। ਹੁਣ ਤੁਸੀਂ ਕਹੀ ਜਾਂਦੇ ਹੋ ਅਸੀਂ ਪੰਜ ਲੱਖ ਦੀ ਲਿਮਟ ਸੀ, ਅਸੀਂ ਛੇ ਵਿਆਜ ਭਰਤਾ, ਫਿਰ ਭਰੀ ਜਾਓ ਯਾਰ, ਇਹਦੇ 'ਚ ਕੀ ਰੌਲਾ? ਇਹ ਤਾਂ ਜਦੋਂ ਆਪਾਂ ਪੈਸੇ ਵਰਤੇ ਹੋਏ ਨੇ ਉਹ ਤਾਂ ਭਰਨਾ ਹੀ ਭਰਨਾ, ਉਹ ਤਾਂ ਤੁਸੀਂ ਕਿਤੋਂ ਵੀ ਲਓਗੇ। ਜੇ ਹੁਣ ਬੈਂਕਿੰਗ ਵਿਆਜ ਹੀ ਬੰਦ ਕਰ ਦਵੇ, ਹੌਲੀ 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 ਜਾ ਕੇ ਵੈਲਿਊ ਨਿਲ ਤੇ ਵੀ ਆ ਸਕਦੀ ਹੈ। ਨਿਲ ਤਾਂ ਚਲੋ ਕਿਸੇ ਚੀਜ਼ ਦੀ ਨਹੀਂ ਹੁੰਦੀ, ਬਹੁਤ ਜ਼ਿਆਦਾ ਘਟ ਜੂਗੀ, ਵੈਲਿਊ ਖਤਮ ਹੋ ਜੂਗੀ, ਬੈਂਕਿੰਗ ਫੇਲ ਹੋ ਜਾਣਗੀਆਂ। ਜੇ ਹੁਣ ਮੰਨ ਕੇ ਚਲੋ ਆਪਾਂ ਕਹੀਏ ਵੀ ਵਿਆਜ ਨਾ ਉਹ ਲਾਉਣ, ਲੈ ਬੈਂਕਾਂ ਫੇਲ ਹੋ ਜਾਣਗੀਆਂ। ਉਹ ਹਮੇਸ਼ਾ ਇਨਫਲੇਸ਼ਨ ਰੇਟ ਗਿਣ ਕੇ ਚੱਲਦੇ ਨੇ। ਠੀਕ ਆ, ਮੈਂ ਕੋਈ ਅਰਥ ਸ਼ਾਸਤਰੀ ਬਾਈ ਜੀ ਹੈ ਨਹੀਂ, ਨਾ ਮੈਂ ਆਪਣੇ ਆਪ ਨੂੰ ਕੋਈ ਕਹਾਉਣਾ ਅਰਥ ਸ਼ਾਸਤਰੀ, ਮੇਰਾ ਇਹ ਨਿੱਜੀ ਤੌਰ ਤੇ ਆਪਣਾ ਵਿਚਾਰ ਆ, ਮੈਂ ਸੋਚਦਾ ਰਹਿਣਾ ਇਦਾਂ ਦੀਆਂ ਚੀਜ਼ਾਂ ਨਹੀਂ, ਪਰ ਮੇਰਾ ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਜੇ ਤੁਹਾਡਾ ਕਰਜ਼ਾ ਵੱਧ ਨਹੀਂ ਰਿਹਾ, ਉਹ ਕੰਟਰੋਲ 'ਚ ਆ, ਉੱਥੇ ਤੁਸੀਂ ਉਹਨੂੰ ਫੁੱਲ ਸਟਾਪ ਲਾ ਲਿਆ, ਮੈਂ ਲਿਖ ਕੇ ਦਿੰਦਾ ਜ਼ਿਮੀਂਦਾਰ ਕਦੇ ਫੇਲ ਨਹੀਂ ਹੁੰਦਾ। ਤੇ ਉਹਨੂੰ ਟਾਈਮ ਬਾਅਦ ਜਿਹੜਾ ਕਰਜ਼ਾ ਦੇਣਾ, ਜੇ ਉਹ ਵਿਆਜ ਭਰੀ ਜਾਂਦਾ ਆਪਣੇ ਕੰਮ ਚੋਂ ਪੈਸੇ ਕੱਢ ਕੇ, ਤਾਂ ਉਹਦਾ ਕਰਜ਼ਾ ਉਤਰ ਰਿਹਾ। ਇਹਨੂੰ ਕੋਈ ਸਿੱਧ ਕਰ ਦਵੇ ਵੀ ਇਹ ਵੱਧ ਰਿਹਾ, ਕਦੇ ਵੱਧਦਾ ਨਹੀਂ ਹੈਗਾ, ਉਤਰਦਾ ਕਰਜ਼ਾ ਹਮੇਸ਼ਾ, ਕਿਉਂਕਿ ਵੈਲਿਊ ਹੀ ਘਟੀ ਜਾਂਦੀ ਹੈ। ਹੁਣ ਤੁਸੀਂ ਅੱਜ ਦੀ ਅੱਜ ਦੀ ਤਰੀਕ ਚ ਲਾ ਲਓ, ਅੱਜ ਲਾ ਲਓ ਤੁਸੀਂ ਲੱਖ ਰੁਪਈਆ ਕਰਜ਼ਾ ਲੈ ਲਿਆ, ਹਨਾ? ਤੁਸੀਂ ਯਾਰ ਵੀਹ ਸਾਲ ਬਾਅਦ ਸੋਚ ਕੇ ਦੇਖੋ ਵੀ ਤੁਸੀਂ ਇਕੱਤੀ ਹਜ਼ਾਰ ਇੱਕ ਸੌ ਅੱਸੀ ਰੁਪਈਆ ਭਰਨਾ, ਕਿੰਨਾ ਫਰਕ ਪੈ ਜਾਊਗਾ, ਤੁਹਾਡੀ ਕਮਾਈ ਉਸ ਟਾਈਮ ਤੱਕ ਕਿੱਥੇ ਚਲੀ ਜਾਣੀ ਹੈ। ਜੇ ਆਪਾਂ ਵਿਆਜ ਭਰਦੇ ਹਾਂ ਤਾਂ ਮੰਨ ਲਓ ਆਪਾਂ ਕਹਿੰਦੇ ਆ ਵੀ ਆਪਾਂ ਜੀ ਅਮਾਉਂਟ ਤੋਂ ਵੀ ਦੁੱਗਣਾ ਭਰਤਾ, ਤਾਂ ਇੱਕ ਹਿਸਾਬ ਨਾਲ ਆਪਣਾ ਕਰਜ਼ਾ ਉਤਰ ਹੀ ਜਾਂਦਾ। ਲੈ ਤੁਸੀਂ ਫੇਲ ਨਹੀਂ ਹੋਵੋਗੇ ਯਾਰ, ਮੈਂ ਇਸ ਗੱਲ ਦੀ ਗਰੰਟੀ ਦਿੰਦਾ ਤੁਹਾਨੂੰ, ਮੇਰੇ ਤੋਂ ਲਿਖਾ ਕੇ ਲੈ ਲਓ, ਵਿਆਜ ਤਾਂ ਹੀ ਲੱਗਦਾ। ਇਹ ਐਦਾਂ ਕਰਕੇ ਹੌਲੀ ਹੌਲੀ ਕਰਕੇ ਡੇ ਬਾਏ ਡੇ ਮੰਨ ਕੇ ਚਲੋ ਆਪਣਾ ਕਰਜ਼ਾ ਘਟੀ ਜਾਂਦਾ। ਵਿਆਜ ਤਾਂ ਆਪਾਂ ਫਸਲ ਚੋਂ ਕੱਢ ਲਈਏ ਜਾਂ ਜਿੱਦਾਂ ਕਿੱਦਾਂ ਕਿਤੋਂ ਵੀ ਕੱਢ ਲਈਏ, ਹੈ ਉਹ ਵਿਆਜ ਨਿਕਲ ਹੀ ਜਾਂਦਾ ਸਾਲ ਦਾ। ਆਪਾਂ ਉਹਨਾਂ ਕੁ ਚੱਲ ਕੰਨਾ ਪਿਆ ਹੁੰਦਾ ਬੰਦਾ ਕੱਢ ਦਿੰਦਾ, ਘੱਟੋ ਘੱਟ ਆਪਣੀ ਜ਼ਮੀਨ ਤਾਂ ਨਹੀਂ ਵਿਕਦੀ ਯਾਰ, ਬੰਦੇ ਨੂੰ ਜ਼ਮੀਨ ਨਹੀਂ ਵੇਚਣੀ ਪੈਂਦੀ। ਜਿਹੜੇ ਬੰਦੇ ਨੇ ਆਪਣਾ ਕਰਜ਼ਾ ਉੱਥੇ ਹੀ ਰੋਕ ਲਿਆ, ਉਹ ਬੰਦੇ ਨੂੰ ਕਦੇ ਵੀ ਲੈ ਜ਼ਮੀਨ ਨਹੀਂ ਵੇਚਣੀ ਪਊਗੀ। ਹੁਣ ਤੁਸੀਂ ਸਾਰੇ ਬੰਦੇ, ਇਹ ਇਕੱਲਾ ਜ਼ਿਮੀਂਦਾਰ ਤੇ ਲਾਗੂ ਨਹੀਂ ਹੁੰਦਾ, ਕੁੱਲ ਦੁਨੀਆ ਤੇ ਇਹ ਸਿਸਟਮ ਲਾਗੂ ਹੁੰਦਾ ਐਜ਼ ਪਰ ਇਨਫਲੇਸ਼ਨ ਰੇਟ, ਜਿੱਥੇ ਜਿੰਨਾ ਇਨਫਲੇਸ਼ਨ। ਹੁਣ ਤੁਸੀਂ ਬੈਠ ਕੇ ਸਾਰੇ ਕਿਸਾਨ ਸੱਜਣ ਆਪੋ ਆਪਣੇ ਕਰਜ਼ੇ ਦਾ ਹਿਸਾਬ ਲਾਇਓ ਵੀ ਅੱਜ ਮੈਂ ਪੈਸੇ ਇੰਨੇ ਦੇਣੇ ਨੇ, ਇੰਨੇ ਸਾਲ ਬਾਅਦ ਪਿਛਲਾ ਹਿਸਾਬ ਚੱਕ ਲਿਓ ਫਿਰ ਵੀ, ਜਾਂ ਜੇ ਕਿਸੇ ਦੀ ਦੋ ਹਜ਼ਾਰ ਤੋਂ ਲਿਮਟ ਕਰਾਈ ਵੀ ਆ, ਪਚਾਨਵੇਂ ਤੋਂ ਕਰਾਈ ਵੀ ਆ, ਵੀ ਜਦ ਦੋ ਲੱਖ ਨੇ ਤਾਂ ਕੰਮੇ ਬਹੁਤ ਕਰਿਆ ਸੀ, ਹੁਣ ਤਾਂ ਦੋ ਲੱਖ ਆਪਾਂ ਨੂੰ ਗੱਲ ਏ ਕੁਛ ਨਹੀਂ, ਆਪਾਂ ਨੂੰ ਆ ਇੱਕ ਲੱਖ ਦੋ ਲੱਖ ਗੱਲ ਹੀ ਨਹੀਂ ਕੁਛ ਰਹਿਣੀ, ਆਪਾਂ ਨੂੰ ਆ ਲੱਗਣਾ ਵੀ ਲਓ ਆਹ ਇੰਨਾ ਹੀ ਆ, ਇੱਕ ਮਿੰਟ ਚ ਭਰ ਦਾਂਗੇ। ਹੁਣ ਤੁਸੀਂ ਆਪਣੇ ਤੇ ਲਾ ਕੇ ਚੱਲੋ ਵੀ ਤੁਸੀਂ ਦੋ ਹਜ਼ਾਰ ਚ ਮੰਨ ਕੇ ਚੱਲੋ ਦਸ ਲੱਖ ਰੁਪਈਆ ਲਿਆ ਸੀ ਯਾਰ, ਦੋ ਹਜ਼ਾਰ ਤੀਹ ਪੈਂਤੀ ਚ ਠੀਕ ਆ, ਤੁਸੀਂ ਚਾਹੇ ਚੌਗਣਾ ਭਰ ਲਓ, ਪਰ ਉਹ ਜਮਾਂ ਹੀ ਘਟ ਜਾਂਦਾ, ਮਤਲਬ ਇੱਕ ਤਰ੍ਹਾਂ ਉਤਰੀ ਜਾਂਦਾ ਹੈ। ਬਾਕੀ ਆਪੋ ਆਪਣੀ ਬ੍ਰਦਰ ਸੋਚ ਆ। ਮੇਰਾ ਤਾਂ ਇਹੀ ਹੁੰਦਾ ਕਿ ਮੈਂ ਫਾਰਮਰ ਨੂੰ ਪੋਜ਼ਿਟਿਵ ਕਰਾਂ, ਹਨਾ, ਦਿਲ ਨਾ ਸਿੱਟੇ, ਖੁਸ਼ ਰਵੇ, ਹਨਾ, ਤੇ ਕੋਈ ਡਰਨ ਦੀ ਲੋੜ ਨਹੀਂ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਮਿਹਨਤ ਕਰੋ, ਜ਼ਮੀਨਾਂ ਵੱਲ ਨੂੰ ਧਿਆਨ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਵਿਆਜ ਭਰੀ ਜਾਂਦੇ ਹੋ ਔਖੇ ਸੁਖਾਲੇ, ਤਾਂ ਤੁਹਾਨੂੰ ਬਾਈ ਜ਼ਮੀਨ ਵੇਚਣ ਦੀ ਲੋੜ ਨਹੀਂ, ਤੁਹਾਡਾ ਕੁਝ ਵਿਕੂਗਾ ਨਹੀਂ, ਤੁਹਾਡਾ ਕਰਜ਼ਾ ਬ੍ਰਦਰ ਉਤਰੂਗਾ, ਹੰਡਰਡ ਪਰਸੈਂਟ ਨਹੀਂ ਦੋ ਸੌ ਪਰਸੈਂਟ ਉਤਰੂਗਾ ਜੇ ਤੁਸੀਂ ਉੱਥੇ ਉਹਨੂੰ ਫੁੱਲ ਸਟਾਪ ਲਾ ਲਿਆ। ਬਾਕੀ ਹੁਣ ਇਹ ਗੱਲ ਨੂੰ ਬਾਹਲਾ ਰਿਪੀਟ ਕਰਨ ਦਾ ਫਾਇਦਾ ਨਹੀਂ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।